ਨਹੀਂ ਕਿੰਨੇ ਘਰ ਨੇ ਔਰ ਉਹਨਾਂ ਢਾਣੀਆਂ 'ਚ ਬੱਚਿਆਂ ਨੂੰ ਔਰ ਬਜ਼ੁਰਗਾਂ ਨੂੰ ਔਰ ਈਵਨ ਸਾਰਿਆਂ ਨੂੰ ਬਿਮਾਰੀਆਂ ਸ਼ੁਰੂ ਹੋ ਗਈਆਂ। ਪਹਿਲਾਂ ਅਸਥਮਾ ਤੇ ਨਾਲ ਨਾਲ ਸਕਿਨ। ਇੱਧਰ ਇੱਕ ਘਰ ਹੈ, ਉਹਦੇ 9 ਮਹੀਨੇ ਦੇ ਬੱਚੇ ਨੂੰ ਅਸਥਮਾ ਹੋ ਗਿਆ। ਕੀ ਤੁਸੀਂ ਮੁੱਖ ਮੰਤਰੀ ਇਸ ਲਈ ਬਣੇ ਹੋ ਕਿ 9-9 ਮਹੀਨਿਆਂ ਦੇ ਬੱਚਿਆਂ ਨੂੰ ਅਸਥਮਾ ਹੋਣ ਲੱਗ ਜੇ? ਇਹ ਬਦਲਾਵ ਹੈ? ਬਾਦਲ ਮਾੜਾ, ਅਮਰਿੰਦਰ ਮਾੜਾ, ਚੰਨੀ ਮਾੜਾ, ਮੰਨਿਆ ਮਾੜੇ। ਤੁਸੀਂ ਕਿੰਨੇ ਕੁ ਚੰਗੇ ਹੋ? ਕਿੰਨੇ ਕੁ ਝੰਡੇ ਗੱਡ ਤੇ? 9 ਮਹੀਨਿਆਂ ਦੇ ਬੱਚੇ ਨੂੰ ਅਸਥਮਾ ਹੋ ਗਿਆ, ਆ ਝੰਡੇ ਗੱਡੇ ਆ। ਹੋਰ ਸੁਣ ਲਿਓ ਜੇ, ਆ ਜਿਹੜੇ ਇਹਨਾਂ ਨੇ ਤੁਹਾਡੇ ਪੋਲਿਊਸ਼ਨ ਬੋਰਡ ਤੋਂ ਪਰਮਿਸ਼ਨ ਲਈ ਹੈ, ਉਹਦੇ ਵਿੱਚ ਇਹਨਾਂ ਨੇ ਲਿਖਿਆ ਹੈ 48 ਟਨ, 48 ਟਨ ਟਾਇਰ ਆਉਣਗੇ ਔਰ ਉਹ ਟਾਇਰ ਆ ਕੇ ਉਹਨੂੰ ਕੱਚੇ ਮਾਲ ਵਾਂਗੂ ਕਰਕੇ ਫਿਰ ਉਹਦੇ ਤੋਂ ਸਟੀਲ ਕੱਢੀ ਜਾਊਗੀ ਔਰ ਇੱਕ ਆਇਲ ਕੱਢਿਆ ਜਾਊਗਾ। ਮੈਂ ਤੁਹਾਡੀ ਜਾਣਕਾਰੀ ਲਈ ਦੱਸ ਦਿਆਂ, ਇਹ ਸਾਰੇ ਪਿੰਡ ਵਾਲਿਆਂ ਨੇ ਜੋ ਦੱਸਿਆ, ਹਰ ਰੋਜ਼ ਤਿੰਨ ਟਿੱਪਰ ਆਉਂਦੇ ਨੇ, ਤਿੰਨ ਚਾਰ ਵੀ ਹੋ ਜਾਂਦੇ ਨੇ ਔਰ ਹਰ ਟਿੱਪਰ ਦੀ ਭਾਰ ਦੀ ਕਪੈਸਿਟੀ 42 ਟਨ ਹੈ। ਤਾਂ ਇਹ ਜਿਹੜਾ 48 ਵਾਲਾ ਹੈ, ਇਹ 42 ਨੂੰ ਜ਼ਰਾ ਮਲਟੀਪਲਾਈ ਕਰੋ, ਕਿੰਨਾ ਬਣ ਗਿਆ? ਇਹ ਤੁਹਾਡਾ ਪੰਜਾਬ ਪੋਲਿਊਸ਼ਨ ਬੋਰਡ ਕਿੱਥੇ ਹੈ ਜਾਂ ਪੈਸੇ ਖਾਣ ਨੂੰ ਬਣਾਈ ਹੈ? ਤੇ ਤੁਹਾਨੂੰ ਵੀ ਹਿੱਸਾ ਆਉਂਦਾ ਹੈ? ਜੇ ਨਹੀਂ ਆਉਂਦਾ ਤਾਂ ਸਰਦਾਰ ਭਗਵੰਤ ਸਿੰਘ ਮਾਨ, ਮਾੜੀ ਜਿਹੀ ਕਾਰਵਾਈ ਕਰਕੇ ਵਿਖਾ। ਜਾਂ ਫਿਰ ਜਿਵੇਂ ਤੂੰ ਆਂਹਦਾ ਹੁੰਦਾ ਸੀ ਕਿ ਪੰਜਾਬ ਦੇ ਲੀਡਰ ਆਉਂਦੇ ਹਾਥੀ ਤੇ ਤੇ ਜਾਂਦੇ ਗਧੇ ਤੇ ਹੈ, ਗਧੇ ਲਈ ਤਿਆਰ ਰਹੀਂ। ਤੈਨੂੰ ਦੱਸਤਾ, ਗਧੇ ਦੀ ਦੂਰੀ ਬਾਹਲੀ ਨਹੀਂ, 1.5 ਕੁ ਸਾਲ ਰਹਿ ਗਿਆ। ਜੇ ਕੋਈ ਸਦਉਪਯੋਗ ਕਰ ਸਕਦਾ ਹੈ ਕੁਰਸੀ ਦਾ ਜਾਂ ਹਰੇ ਪੈਨ ਦਾ, ਤਾਂ ਇਹਦੇ ਵੱਲ ਨੂੰ ਸ਼ੁਰੂ ਹੋ ਜਾਓ, ਜਿਹੜੀ ਆ ਕਮਾਲੂ ਪਿੰਡ ਕੋਲੇ ਫੈਕਟਰੀ ਹੈ। ਹੋਰ ਦੱਸ ਦਿੰਨਾ, ਇਹਨਾਂ ਨੇ ਜਿਹੜਾ ਪਾਣੀ ਕੱਢਣਾ ਹੈ, ਉਹ 2 KLD ਹੈ। 2 KLD, 2 KLD ਦਾ ਮਤਲਬ ਹੁੰਦਾ ਹੈ 2000 ਲੀਟਰ। ਔਰ ਉਹ ਪਾਣੀ ਲਾਉਣਾ ਕਿੱਥੇ ਸੀ? ਉਹ ਲਾਉਣਾ ਸੀ ਹਰ ਏਕੜ 'ਚ 1000 ਪੌਦਾ ਹੋਵੇ ਜਾਂ ਰੁੱਖ ਹੋਵੇ, 1000। ਸਰਦਾਰ ਭਗਵੰਤ ਸਿੰਘ ਮਾਨ, ਤੂੰ ਮੁੱਖ ਮੰਤਰੀ ਹੈ, ਇਸ ਲਈ ਮੈਂ ਤੁਹਾਨੂੰ ਸੰਬੋਧਨ ਹੈ।
ਇਸ ਫੈਕਟਰੀ 'ਚ ਤੁਹਾਨੂੰ ਬਾਅਦ ਚ ਪੌਦੇ ਵਿਖਾ ਦਿੰਨੇ ਆ, ਗਿਣ ਕੇ ਵੀ ਮੈਨੂੰ ਲੱਗਦਾ 50-60 ਨਹੀਂ ਹੋਣੇ, 70 ਹੈ ਜੀ, ਗਿਣੇ ਹੋਏ ਆ ਸਰਪੰਚ ਸਾਹਿਬ ਹੋਰਾਂ ਨੇ, 70 ਰੁੱਖ ਨੇ। ਤੇ ਜਿਹੜਾ ਤੇਰਾ ਪੰਜਾਬ ਪੋਲਿਊਸ਼ਨ ਬੋਰਡ, ਜਿਹਨੂੰ ਅਸੀਂ ਆਹਨੇ ਆ ਕਿ ਪੈਸੇ ਖਾਣ ਵਾਲੀ ਮਸ਼ੀਨ ਹੈ, ਆ ਦੀਂਹਦਾ ਨਹੀਂ ਉਹਨੂੰ ਆ ਕੇ ਇੱਥੇ? ਆ ਅੰਨ੍ਹਿਆਂ ਨੂੰ ਵੀ ਦੀਂਹਦਾ। ਆ 70 ਦਰਖਤ ਲਾਏ ਆ ਰੁੱਖ, ਤੇ ਪਰਮਿਸ਼ਨ ਕਿੰਨਿਆਂ ਦੀ ਹੈ? 1000 1 ਏਕੜ ਚ, ਮਤਲਬ 2500 ਚਾਹੀਦੇ ਸੀ ਇੱਥੇ, ਜਿਨ੍ਹਾਂ ਨੂੰ ਪਾਣੀ ਪਾਇਆ ਜਾਣਾ ਸੀ। ਮੈਂ ਉਹ ਗੱਲਾਂ ਕਰ ਰਿਹਾ ਜਿਹੜੀਆਂ ਪਰਮਿਸ਼ਨ 'ਚ ਲਿਖੀਆਂ ਨੇ। ਆ ਪੇਪਰ ਮੇਰੇ ਕੋਲੇ ਪਏ ਨੇ ਸਾਰੇ, ਉਹਦੀ ਗੱਲ ਕਰ ਰਿਹਾ। ਜਿਹੜੀਆਂ ਗੱਲਾਂ ਨਹੀਂ ਲਿਖੀਆਂ, ਉਹ ਮੈਂ ਬਾਅਦ 'ਚ ਕਰਦਾ। ਕੀ ਤੈਨੂੰ ਇਹ ਦੀਂਹਦਾ ਨਹੀਂ? ਸਾਡੇ ਮੁੱਖ ਮੰਤਰੀ ਸਾਹਿਬ, ਤੁਹਾਨੂੰ ਕਹਿ ਦਿੰਨਾ ਇੱਜ਼ਤ ਨਾਲ, ਤੁਹਾਨੂੰ ਦੀਂਹਦਾ ਨਹੀਂ ਜਾਂ ਤੁਹਾਡੇ ਪੁਲਿਸ